ਤੇ ਅਗਲੀ ਖਬਰ ਵੱਲ ਚਲੀਏ, ਬ੍ਰੇਕਿੰਗ ਨਿਊਜ਼ ਆ ਰਹੀ ਆ ਰਾਜਕਰਨਵੀਰ ਸਿੰਘ ਜੀ, ਪ੍ਰੈਜ਼ੀਡੈਂਟ ਬਾਈਡਨ ਹੁਣੀ ਸੋਚ ਰਹੇ ਆ ਵੀ ਉਹ ਸ਼ਾਇਦ ਰੇਸ ਤੋਂ ਬਾਹਰ ਹੋ ਜਾਣ। ਨਿਊਯਾਰਕ ਟਾਈਮ ਨੇ ਕੁਝ ਮਿੰਟ ਪਹਿਲਾਂ ਇਹ ਖਬਰ ਜਿਹੜੀ ਆ ਉਹ ਪਬਲਿਸ਼ ਕੀਤੀ ਆ। ਕਹਿੰਦੇ ਪਈ ਪ੍ਰੈਜ਼ੀਡੈਂਟ ਬਾਈਡਨ ਹੁਣੀ ਆਪਣੇ ਇੱਕ ਜਿਹੜੇ ਐਲਾਈ ਆ, ਜਿੱਦਾਂ ਦੋਸਤ ਕਹਿ ਸਕਦੇ ਆ, ਉਹਨਾਂ ਦੇ ਨਾਲ ਸੀਰੀਅਸਲੀ ਗੱਲ ਕੀਤੀ ਆ ਵੀ ਉਹ ਸੋਚ ਰਹੇ ਹੈਗੇ ਆ ਜੋ ਡਿਬੇਟ ਅਟਲਾਂਟਾ ਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਟਰੰਪ ਉੱਤੇ ਉਹਨਾਂ ਦੇ ਵਿਚਕਾਰ ਹੋਈ ਸੀ, ਉਹਦਾ ਜਿਹੜਾ ਅਸਰ ਬਹੁਤ ਬੁਰਾ ਪਿਆ, ਉਹਨੂੰ ਦੇਖਦੇ ਹੋਏ ਉਹ ਇਸ ਰੇਸ ਤੋਂ ਪਿੱਛੇ ਹਟ ਜਾਣ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਪੁਆਇੰਟ ਹੋਊਗਾ। California ਦਾ ਗਵਰਨਰ ਜਿਹੜਾ ਗੈਵਿਨ ਨਿਊਸਮ ਆ, ਉਹ ਆਲਰੇਡੀ ਵਾਸ਼ਿੰਗਟਨ ਡੀਸੀ ਨੂੰ ਹੁਣ ਚਾਲੇ ਪਾ ਦਿੱਤੇ ਆ। ਹਾਲਾਂਕਿ ਉਹ ਕਹਿ ਰਹੇ ਆ ਗੈਵਿਨ ਨਿਊਸਮ ਹੁਣੀ ਵੀ ਮੈਂ ਬਾਈਡਨ ਦੇ ਨਾਲ ਹੈਗੇ ਆ, ਵੀ ਜਿਹੜੇ ਲੋਕ ਉਹਨਾਂ ਨੂੰ ਸਟੈਪ ਡਾਊਨ ਕਰਨ ਲਈ ਕਹਿ ਰਹੇ ਆ, ਮੈਂ ਉਹਨਾਂ ਦੇ ਅਗੇਂਸਟ ਆ। ਪਰ ਆਲਰੇਡੀ ਜੋ ਪੋਲੀਟੀਕੋ ਮੈਗਜ਼ੀਨ ਆ, ਉਹ ਰਿਪੋਰਟ ਕਰ ਰਿਹਾ ਵੀ California ਦੇ ਗਵਰਨਰ ਆਲਰੇਡੀ ਵਾਸ਼ਿੰਗਟਨ ਡੀਸੀ ਨੂੰ ਬਾਈ ਪਲੇਨ ਜਾ ਰਹੇ ਹੈਗੇ ਆ। ਸੋ ਇਹ ਲੱਗਦਾ ਹੈ, ਇਹ ਹੋਪਫੁਲੀ ਇਹ ਜਿਹੜਾ ਆ ਪ੍ਰੈਜ਼ੀਡੈਂਟ ਬਾਈਡਨ ਹੁਣੀ ਜਿਹੜੇ ਆ ਉਹ ਕੁਇਟ ਕਰਨ ਜਾ ਰਹੇ ਹੈਗੇ ਆ, ਕਿਉਂਕਿ ਸਭ ਤੋਂ ਪਹਿਲਾਂ ਇੱਕੋ ਹੀ ਕਾਂਗਰਸਮੈਨ ਬੋਲੇ ਸੀਗੇ। ਹੁਣ ਟੌਪ ਦੇ ਡੈਮੋਕ੍ਰੇਟਸ ਉਹ ਕਹਿੰਦੇ ਆ ਵੀ ਪ੍ਰੈਜ਼ੀਡੈਂਟ ਬਾਈਡਨ ਨੂੰ ਇਸ ਰੇਸ ਤੋਂ ਬਾਹਰ ਹੋ ਜਾਣਾ ਚਾਹੀਦਾ ਹੈ।
ਬਹੁਤ ਹੀ ਪੂਅਰ ਪਰਫਾਰਮੈਂਸ ਪ੍ਰੈਜ਼ੀਡੈਂਟ ਬਾਈਡਨ ਦੀ ਜਿਹੜੀ ਡਿਬੇਟ ਦੇ ਵਿੱਚ ਉਹ ਰਹੀ ਸੀਗੀ ਨੈਸ਼ਨਲ ਸਟੇਜ ਦੇ ਉੱਤੇ, ਤੇ ਉਸ ਦੇ ਬਾਵਜੂਦ ਵੀ ਜਿਹੜਾ ਉਹ ਆਪਾਂ ਦੇਖ ਰਹੇ ਹਾਂ ਵੀ ਇਹ ਸਾਰਾ ਕੁਝ ਚੱਲ ਰਿਹਾ। ਤਿੰਨਾਂ ਦੇ ਵਿੱਚੋਂ ਇੱਕ ਜਿਹੜਾ ਡੈਮੋਕ੍ਰੇਟ ਆ, ਨਵੀਂ ਆਈ ਪੋਲ ਤੇ ਸਰਵੇਸ ਦੇ ਵਿੱਚ ਇਹ ਦੱਸ ਰਹੇ ਆ ਵੀ ਉਹ ਨਹੀਂ ਚਾਹੁੰਦੇ ਵੀ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਆ ਉਹ ਉਹਨਾਂ ਦੇ ਜਿਹੜੇ ਸੰਭਾਵੀ ਉਮੀਦਵਾਰ ਹੋਣ। ਸੋ ਡੀਐਨਸੀ ਦੀ ਜਿਹੜੀ ਕਨਵੈਨਸ਼ਨ ਆ ਉਹ ਆਉਣੀ ਆ, ਕੀ ਇਹ ਓਪਨ ਕਨਵੈਨਸ਼ਨ ਹੋਊਗੀ? ਇਹ ਹੁਣ ਜਿਹੜੀ ਇੱਕ ਵੱਡੀ ਸਵਾਲ ਜਿਹੜੇ ਉਹ ਇਸ ਟਾਈਮ ਚੱਲ ਰਹੇ ਆ। ਚਰਚਾਵਾਂ ਇਸ ਟਾਈਮ ਪੂਰੀ ਤਰ੍ਹਾਂ ਜਿਹੜੀਆਂ ਉਹ ਤੇਜ਼ ਹੋ ਚੁੱਕੀਆਂ ਨੇ ਵੀ ਹੋ ਸਕਦਾ ਆ ਵੀ ਕੈਂਡੀਡੇਟ ਆ ਉਸ ਨੂੰ ਬਦਲਿਆ ਜਿਹੜਾ ਉਹ ਜਾਵੇ, ਪਰ ਉਹਨਾਂ ਦੇ ਕਹਿੰਦੇ ਵੀ ਪਰਿਵਾਰ ਵਾਲੇ ਇਸ ਟਾਈਮ ਇਹ ਕਹਿ ਰਹੇ ਆ ਵੀ ਨਹੀਂ, ਤੁਸੀਂ ਜਿਹੜਾ ਆ ਇਸ ਨੂੰ ਜਿਹੜਾ ਉਹ ਕੰਟੀਨਿਊ ਰੱਖੋ, ਆਪਣੀ ਇਸ ਬਿਡ ਨੂੰ ਜਿਹੜਾ ਉਹ ਕੰਟੀਨਿਊ ਰੱਖੋ। ਪਰ ਡੈਮੋਕ੍ਰੇਟਸ ਅੰਦਰ ਖਾਤੇ ਦੇਖ ਰਹੇ ਆ ਵੀ ਉਹਨਾਂ ਦੀ ਜ਼ਮੀਨ ਖਾਸੀ ਜਿਹੜੀ ਉਹ ਖਿਸਕ ਰਹੀ ਆ ਜੇ ਪ੍ਰੈਜ਼ੀਡੈਂਟ ਬਾਈਡਨ ਹੀ ਉਮੀਦਵਾਰ ਹੁੰਦੇ ਆ। ਤੇ ਇਸ ਟਾਈਮ ਨੈਕ ਟੂ ਨੈਕ ਜਿਹੜਾ ਮੈਚ ਆ ਜੋ ਟਰੰਪ ਤੇ ਬਾਈਡਨ ਹੋਣਾ ਦੇ ਦਰਮਿਆਨ ਆ, ਇੱਕ ਡੈਮੋਕ੍ਰੇਟਸ ਤਾਂ ਇਹ ਕਹਿ ਰਹੇ ਆ ਵੀ ਭਾਈ ਸਾਡਾ ਜਿਹੜਾ ਮਾੜਾ ਕੈਂਡੀਡੇਟ ਹੋਣ ਕਰਕੇ ਅਸੀਂ ਇਹ ਨੈਕ ਟੂ ਨੈਕ ਮੈਚ ਆ, ਨਹੀਂ ਤਾਂ ਇਹ ਅੱਗੇ ਜਿਹੜੇ ਆ ਉਹ ਹੋ ਸਕਦੇ ਸੀ ਜਿਹੜਾ ਵੀ ਕੋਈ ਹੋਰ ਡੈਮੋਕ੍ਰੇਟ ਕੈਂਡੀਡੇਟ ਹੁੰਦਾ ਆ। ਕੀ ਕਮਲਾ ਹੈਰਿਸ ਦੇ ਉੱਤੇ ਰਾਏ ਬਣੂਗੀ, ਕੀ ਗੈਵਿਨ ਨਿਊਸਮ ਦੇ ਉੱਤੇ ਰਾਏ ਬਣੂਗੀ, ਕੀ ਗ੍ਰੈਟਨ ਜਿਹੜੀ ਵਿਟਮਰ ਆ ਉਸ ਦੇ ਉੱਤੇ ਜਿਹੜੀ ਉਹ ਰਾਏ ਬਣੂਗੀ, ਇਹ ਹੁਣ ਸਵਾਲ ਜਿਹੜਾ ਉਹ ਵੱਡਾ ਜਿਹੜਾ ਉਹ ਹੈਗਾ ਆ। ਪਰ ਡੈਮੋਕ੍ਰੇਟਸ ਇਹ ਵੀ ਸੋਚਦੇ ਆ ਵੀ ਜੇ ਅਖੀਰਲੇ ਮੌਕੇ ਕੁਝ ਮਹੀਨੇ ਪਹਿਲਾਂ ਪ੍ਰੈਜ਼ੀਡੈਂਟ ਬਾਈਡਨ ਨੂੰ ਐਜ਼ ਏ ਨੋਮੀਨੀ ਲੂਜ਼ ਕਰਦੇ ਆ, ਤਾਂ ਇਸ ਦਾ ਜਿਹੜਾ ਅਸਰ ਆ ਉਹ ਕੀ ਜਿਹੜਾ ਉਹ ਹੋਊਗਾ? ਕੀ ਫਿਰ ਆਪਸ ਦੇ ਵਿੱਚ ਗੁੱਥਮ ਗੁੱਥਾ ਜਿਹੜੇ ਉਹ ਹੋਣਗੇ, ਫਲੱਡ ਗੇਟਸ ਕਹਿੰਦੇ ਆ ਵੀ ਓਪਨ ਹੋ ਜਾਣਗੇ? ਪ੍ਰੋਗਰੈਸਿਵ ਜਿਹੜੇ ਉਹ ਆਪਣੀ ਰਾਏ ਦੇ ਉੱਤੇ ਆ, ਬਰਨੀ ਸੈਂਡਰਸ ਕੀ ਦੁਬਾਰਾ ਉਸ ਦਾ ਨਾਮ ਮੋਹਰੇ ਆ ਸਕਦਾ? ਸੋ ਬਹੁਤ ਕੁਝ ਜਿਹੜਾ ਇਸ ਦੇ ਵਿੱਚ ਹੋ ਸਕਦਾ। ਉਦਾਂ ਵੀ ਬਰਨੀ ਸੈਂਡਰ ਇਹ ਨਹੀਂ ਆ ਵੀ ਬਰਨੀ ਸੈਂਡਰ ਕੋਈ ਬਹੁਤ ਨੌਜਵਾਨ ਆ, ਉਸ ਦੀ ਵੀ ਖਾਸੀ ਜਿਹੜੀ ਉਮਰ ਹੈਗੀ ਆ। ਪਰ ਜਿੱਦਾਂ ਨਿਊਸਮ ਦੀ ਗੱਲ ਕਰਦੇ, 58 ਸਾਲਾਂ ਦੀ ਇਹਦੀ ਮਹਿਜ ਉਮਰ ਹੈਗੀ ਆ, ਉਸ ਦੇ ਜਿਹੜੇ ਉਹ ਮੁਕਾਬਲੇ 56 ਸਾਲ ਆ। ਸੋ let's see ਕੀ ਬਣਦਾ ਹੈ। ਪਰ ਇਹ ਨਿਊਯਾਰਕ ਟਾਈਮਸ ਨੇ ਇੱਕ ਵੱਡੀ ਜਿਹੜੀ ਰਿਪੋਰਟ ਅੱਜ ਕੀਤੀ ਆ, ਬ੍ਰੇਕਿੰਗ ਨਿਊਜ਼, ਵੀ ਆਪਣੇ ਸਾਥੀ ਨੂੰ ਉਹਨਾਂ ਨੇ ਕਿਹਾ ਆ ਵੀ ਉਹ ਕੰਟੀਨਿਊ ਕਰਨਾ ਚਾਹੁੰਦੇ ਆ ਜਾਂ ਨਹੀਂ, ਉਸ ਦੇ ਉੱਤੇ ਬੜੀ ਗੰਭੀਰ ਚਰਚਾ ਉਹਨਾਂ ਨੇ ਕੀਤੀ ਹੈਗੀ ਆ।
ਪ੍ਰੈਜ਼ੀਡੈਂਟ ਬਾਈਡਨ ਹੁਣੀ ਅੱਜ ਡੈਮੋਕ੍ਰੈਟਿਕ ਗਵਰਨਰ ਤੇ ਕੁਝ ਕਾਂਗਰੈਸ਼ਨਲ ਲੀਡਰਸ ਨੂੰ ਵਾਈਟ ਹਾਊਸ ਦੇ ਵਿੱਚ ਮਿਲਣ ਜਾ ਰਹੇ ਹੈਗੇ ਆ। ਇਹ CNN ਨੇ ਰਿਪੋਰਟ ਕੀਤਾ ਆ। ਉਸ ਸਮੇਂ ਤੋਂ ਬਾਅਦ ਜਦੋਂ ਕੁਝ ਗਵਰਨਰਸ ਨੇ ਕੰਸਰਨ ਜਿਹੜੇ ਆ ਉਹ ਐਕਸਪ੍ਰੈਸ ਕੀਤੇ ਸੀ ਡਿਬੇਟ ਦੀ ਪਰਫਾਰਮੈਂਸ ਤੋਂ ਬਾਅਦ। 2 ਦਰਜਨ ਦੇ ਕਰੀਬ ਮੌਜੂਦਾ ਤੇ ਸਾਬਕਾ ਡੈਮੋਕ੍ਰੈਟਿਕ ਆਫੀਸ਼ੀਅਲਸ, ਜਿਨ੍ਹਾਂ ਦੇ ਵਿੱਚ ਲੰਮੇ ਸਮੇਂ ਤੋਂ ਡੋਨਰਸ ਵੀ ਹੈਗੇ ਆ, ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੇ ਐਲਾਈਜ਼ ਆ, ਉਹਨਾਂ ਦੇ ਦੋਸਤ ਮਿੱਤਰ ਹੈਗੇ ਆ, ਉਹਨਾਂ ਨੇ CNN ਨੂੰ ਜਿਹੜਾ ਆ ਅਨੋਨਿਮਿਟੀ ਦੀ ਕੰਡੀਸ਼ਨ ਤੇ ਦੱਸਿਆ ਵੀ ਜਿਹੜਾ ਬਾਈਡਨ ਉਹਨਾਂ ਨੂੰ ਚੇਂਜ ਹੋ ਜਾਣਾ ਚਾਹੀਦਾ, ਉਹਨਾਂ ਨੂੰ ਸਟੈਪ ਡਾਊਨ ਕਰ ਦੇਣਾ ਚਾਹੀਦਾ ਤੇ ਉਹਨਾਂ ਦੀ ਜਗ੍ਹਾ ਤੇ ਸਾਨੂੰ ਕੋਈ ਕੈਂਡੀਡੇਟ ਹੋਰ ਲਿਆਉਣਾ ਚਾਹੀਦਾ। ਸਮਾਂ ਬੜਾ ਥੋੜਾ ਹੈਗਾ, 130 ਦਿਨ ਰਹਿ ਗਏ ਆ ਇਲੈਕਸ਼ਨਾਂ ਦੇ ਵਿੱਚ। ਡੈਮੋਕ੍ਰੈਟਿਕ ਜਿਹੜੀ ਨੈਸ਼ਨਲ ਕਨਵੈਨਸ਼ਨ ਹੋਣੀ ਆ, ਉਹਦੇ ਲਈ ਸਿਰਫ 6 ਹਫ਼ਤੇ ਰਹਿ ਗਏ ਆ। ਸੋ ਇਹ ਦੇਖੋ ਇਹਨਾਂ ਦੇ ਵਿੱਚ ਹੁਣ ਕਿਹੜੇ ਕੈਂਡੀਡੇਟ ਜੇ ਉਹ ਸਟੈਪ ਡਾਊਨ ਕਰਦੇ ਆ ਤੇ ਉਹਨਾਂ ਦੀ ਜਗ੍ਹਾ ਤੇ ਲਿਆਂਦੇ ਜਾ ਸਕਦੇ ਹੈਗੇ ਆ। ਹਾਊਸ ਡੈਮੋਕ੍ਰੈਟਿਕ ਲੀਡਰ ਹਕੀਮ ਜੈਫਰੀਜ਼ ਜੋ ਆ, ਉਹਨਾਂ ਨੇ ਵੀ CNN ਨੂੰ ਦੱਸਿਆ ਵੀ ਜੋ ਕੁਝ ਵਾਪਰ ਰਿਹਾ ਆ ਬਿਲਕੁਲ ਚਿੰਤਾ ਦਾ ਵਿਸ਼ਾ ਹੈਗਾ ਆ ਡੈਮੋਕ੍ਰੇਟਸ ਦੇ ਵਿੱਚ ਡਿਬੇਟ ਤੋਂ ਬਾਅਦ ਵੀ ਪ੍ਰੈਜ਼ੀਡੈਂਟ ਬਾਈਡਨ ਹੁਣੀ ਜਿੱਤ ਸਕਦੇ ਆ ਕਿ ਨਹੀਂ। ਦੂਸਰੇ ਪਾਸੇ ਜਿਸ ਹਿਸਾਬ ਦੇ ਨਾਲ ਯੂਐਸ ਦੀ ਸੁਪਰੀਮ ਕੋਰਟ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ ਹੈਗਾ ਆ, ਤੇ ਉਹਦੇ ਨਾਲ ਕਹਿੰਦੇ ਪਈ ਬਹੁਤ ਜਿਹੜੇ ਟਰੰਪ ਹੋਣੀ ਆ ਉਹ ਸਟਰੋਂਗ ਹੋਏ ਆ, ਜਿਹੜੇ ਉਹਨਾਂ ਦੇ ਓਪੋਨੈਂਟ ਆ ਉਹ ਕਾਫੀ ਡਰੇ ਹੋਏ ਆ ਵੀ ਜੇ ਉਹ ਜਿੱਤ ਕੇ ਆਉਂਦੇ ਆ ਤਾਂ ਫੇਰ ਉਹ ਅੱਗੇ ਨਾਲੋਂ ਵੀ ਜਿਹੜਾ ਆ ਆਪਣੀ ਹੋਰ ਮਨਮਰਜ਼ੀ ਜ਼ਿਆਦਾ ਕਰਨਗੇ।
ਇਮਿਊਨਿਟੀ ਨੂੰ ਲੈ ਕੇ। ਬਿਲਕੁਲ, ਜੇ ਦੇਖਿਆ ਜਾਵੇ ਤਾਂ ਨਿਊਸਮ ਇਹਨਾਂ ਬਾਕੀ ਸਾਰਿਆਂ ਦੇ ਵਿੱਚੋਂ ਮੋਹਰਲੀ ਕਤਾਰ ਦੇ ਵਿੱਚ ਇਸ ਲਈ ਨਜ਼ਰ ਆ ਰਹੇ ਆ। ਕਲਾਈਮੇਟ ਸਮਿਟ ਹੋਈ ਵੈਟੀਕਨ ਦੇ ਵਿੱਚ ਤਾਂ ਉੱਥੇ ਗੈਵਿਨ ਨਿਊਸਮ, ਜਾਰਜੀਆ ਦੇ ਵਿੱਚ ਜਿਹੜਾ ਫਲੋਰੀਡਾ ਦੇ ਗਵਰਨਰ ਦੇ ਨਾਲ ਡਿਬੇਟ ਹੋਇਆ, ਇਹ ਵੀ ਉੱਥੇ ਸੀਗੇ। ਤੁਸੀਂ ਕਹਿ ਸਕਦੇ ਆ ਵੀ ਟੀਵੀ ਦੇ ਵਿੱਚ ਤਾਂ ਹੋਰ ਬਾਕੀ ਥਾਵਾਂ ਦੇ ਉੱਤੇ, ਚਾਈਨਾ ਦੇ ਵਿੱਚ ਜਿਹੜਾ ਦੌਰਾ ਸੀ ਉੱਥੇ ਗੈਵਿਨ ਨਿਊਸਮ ਸੀ, ਇੱਕ ਟਾਈਮ ਦੇ ਉੱਤੇ ਤਾਂ ਇਹ ਵੀ ਆਪਾਂ ਇਹ ਸ਼ਬਦ ਜਿਹੜੇ ਸੁਣੇ ਵੀ ਸਰੋਗੇਟ ਜਿਹੜਾ ਕੈਂਪੇਨ ਆ ਉਹ ਬਾਈਡਨ ਹੁਣਾਂ ਦਾ ਇਹ ਨਾਲ ਦੇ ਨਾਲ ਰਨ ਕਰ ਰਹੇ ਆ, ਜਿੱਥੇ ਬਾਈਡਨ ਨਹੀਂ ਪਹੁੰਚ ਸਕਦੇ ਉੱਥੇ ਨਿਊਸਮ ਹੁਣੀ ਜਿਹੜੇ ਉਹ ਜਾ ਰਹੇ ਹੈਗੇ ਆ। ਸੋ ਮੋਸਟ ਪ੍ਰੋਬਬਲੀ ਜੇ ਇਦਾਂ ਲੱਗਦਾ ਵੀ ਜੇ ਚਾਂਸ ਹੁੰਦਾ ਆ ਤਾਂ ਤੁਹਾਨੂੰ ਆਪਾਂ ਜਿਹੜਾ ਇੱਥੋਂ ਦੱਸ ਰਹੇ ਆ ਵੀ ਮੋਸਟ ਪ੍ਰੋਬਬਲੀ ਗੈਵਿਨ ਨਿਊਸਮ ਦਾ ਨਾਂ ਜਿਹੜਾ ਉਹ ਮੋਹਰੇ ਆ ਸਕਦਾ। ਤੁਸੀਂ ਇਹ ਦੇਖੋ ਵੀ ਸੱਤਾ ਦੇ ਵਿੱਚ ਪਤਾ ਨਹੀਂ ਲੱਗਦਾ ਕਿਸਮਤ ਜਿਹੜੀ ਉਹ ਕਿਸ ਤਰੀਕੇ ਦੇ ਨਾਲ ਕਦੋਂ ਕਿੱਦਾਂ ਜਿਹੜੀ ਆ ਉਹ ਬਦਲ ਸਕਦੀ ਆ। ਇਹ ਅਜੇ ਪੱਕਾ ਨਹੀਂ ਆ ਵੀ ਜੋ ਬਾਈਡਨ ਜਿਹੜਾ ਉਹ ਇੱਕ ਹਿਸਾਬ ਦੇ ਨਾਲ ਸਟੈਪ ਡਾਊਨ ਕਰ ਰਹੇ ਆ ਆਪਣੀ ਕੈਂਡੀਡੇਸੀ ਤੋਂ, ਪਰ ਲੱਗ ਰਿਹਾ ਆ ਜੇ ਉਹਨਾਂ ਨੇ ਉਹ ਚਰਚਾ ਕੀਤੀ ਆ ਤੇ ਦਬਾਅ ਉਹਨਾਂ ਦੇ ਉੱਤੇ ਖਾਸ ਕਰਕੇ ਡੋਨਰਸ ਦਾ ਸਭ ਤੋਂ ਜ਼ਿਆਦਾ ਹੈ, ਕਿਉਂਕਿ ਉਹਨਾਂ ਨੂੰ ਜੋ ਅਟਲਾਂਟਾ ਦੇ ਵਿੱਚ ਦਿਖਿਆ ਆ ਉੱਥੇ ਉਹਨਾਂ ਨੂੰ ਬਿਲਕੁਲ ਵੀ ਭਰੋਸਾ ਨਹੀਂ ਜਿਹੜਾ ਇੱਕ ਹਿਸਾਬ ਦੇ ਨਾਲ ਰਿਹਾ। ਉਹਨਾਂ ਨੂੰ ਲੱਗਦਾ ਵੀ ਇਹ ਫਿਰ ਇੱਕ ਲੂਜ਼ਿੰਗ ਇਲੈਕਸ਼ਨ ਹੋਊਗੀ ਜੇ ਬਾਈਡਨ ਹੁਣਾਂ ਨੂੰ ਐਜ਼ ਏ ਕੈਂਡੀਡੇਟ ਉੱਥੇ ਰੱਖਿਆ ਜਾਂਦਾ ਆ। ਸੋ ਡੈਮੋਕ੍ਰੇਟਾਂ ਦੇ ਵਿੱਚ ਵੀ ਚੰਗੀ ਜਿਹੜੀ ਝੱਕ ਥੱਲ ਹੋਣ ਦੀ ਕਿਆਸ ਰਹੀ ਆ ਉਹ ਨਾਲ ਦੱਸੀ ਜਾ ਰਹੀ ਹੈਗੀ ਆ।
ਜੇ ਗੈਵਿਨ ਨਿਊਸਮ ਹੁਣੀ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੁੰਦੇ ਆ ਤਾਂ ਅਮਰੀਕਾ ਦੇ ਵਿੱਚ ਬਾਕੀ ਸਟੇਟਾਂ ਨੂੰ ਜਿਹੜੇ California ਸਟੇਟ ਵੱਲ ਵੀ ਬਿਲਕੁਲ ਦੇਖਣਾ ਚਾਹੀਦਾ ਆ। ਲਾਸ ਐਂਜਲਸ ਟਾਈਮ ਨੇ ਰਿਪੋਰਟ ਕੀਤਾ ਹੈ ਵੀ ਨਿਊਸਮ ਨੇ already anti crime ballot measure ਜਿਹੜਾ ਆ ਉਹ ਪੁੱਲ ਬੈਕ ਕਰ ਰਿਹਾ ਹੈਗਾ ਆ। ਪ੍ਰੋਪੋਜੀਸ਼ਨ 47 ਦੀ ਜੋ ਅਮੈਂਡਮੈਂਟ ਦੇ ਲਈ 9 ਲੱਖ ਤੋਂ ਵੱਧ ਸਿਗਨੇਚਰ ਇਕੱਠੇ ਕੀਤੇ ਗਏ ਸੀ ਛੋਟੇ ਬਿਜ਼ਨੈਸਸ ਵੱਲੋਂ, ਜਿਹੜੇ ਡਿਸਟ੍ਰਿਕਟ ਅਟਾਰਨੀ ਸੀ, ਪੁਲਿਸ ਆਫੀਸਰ ਸੀ, ਉਹ ਹੁਣ ਜਿਹੜੇ ਆ ਉਥੋਂ ਪਿੱਛੇ ਹੱਥ ਖਿੱਚ ਰਹੇ ਆ ਵੀ ਨਹੀਂ ਜੀ, ਮੈਂ ਇਸ ਦੇ ਨਾਲ ਐਗਰੀ ਨਹੀਂ ਕਰਦਾ ਹੈਗਾ। ਸੋ ਕ੍ਰਾਈਮ ਜਿਸ ਹਿਸਾਬ ਦੇ ਨਾਲ California 'ਚ ਵਧਿਆ ਹੋਇਆ ਆ, ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੋਊਗਾ ਵੀ ਜੇ California ਦਾ ਗਵਰਨਰ ਯੂਐਸ ਦਾ ਜਿਹੜਾ ਪ੍ਰੈਜ਼ੀਡੈਂਟ ਬਣਦਾ ਤਾਂ ਫਿਰ ਪੂਰੇ ਯੂਐਸ ਦੀ ਜਿਹੜੀ ਸਿਚੁਏਸ਼ਨ ਆ ਉਹ ਕਿੱਧਰ ਨੂੰ ਜਾਊਗੀ।
ਯਾ, ਸੋ ਇਹ ਦੋ ਚੀਜ਼ਾਂ ਜਿਹੜੀਆਂ ਪੈਰਲਲੀ ਆਪਾਂ ਤੁਹਾਨੂੰ ਕਈ ਦਿਨਾਂ ਤੋਂ ਰਿਪੋਰਟ ਕਰਦੇ ਆ ਰਹੇ ਹਾਂ, ਦੱਸਦੇ ਆ ਰਹੇ ਹਾਂ ਵੀ ਇੱਕ ਤਾਂ ਜਿਹੜਾ ਬੈਲਟ ਮੈਜਰ ਤਾਂ ਜਿਹੜਾ ਹਰਜੋਤ ਸਿੰਘ ਜੀ ਆਉਣਾ ਹੀ ਆਉਣਾ, ਇਹ ਤਾਂ ਹੁਣ ਰੋਕ ਤਾਂ ਸਕਦਾ ਨਹੀਂ, ਪਰ ਇਹ ਸੋਚਦੇ ਸੀਗੇ ਵੀ ਉਸ ਤੋਂ ਪਹਿਲਾਂ ਪਹਿਲਾਂ ਇੱਕ ਜਿਹੜਾ ਕਾਨੂੰਨ ਆ ਉਹ ਲਿਆਂਦਾ ਜਾਵੇ। ਡੈਮੋਕ੍ਰੇਟਸ ਜ਼ਿਗਜ਼ੈਗ ਕਰ ਰਹੇ ਆ, ਪਰ ਅਜੇ ਤੱਕ ਟਫ ਔਨ ਕ੍ਰਾਈਮ ਇਨੀਸ਼ੀਏਟਿਵ ਜਿਹਨੂੰ ਰਿਪਬਲਿਕਨਸ ਵੀ ਬੈਕ ਕਰ ਰਹੇ ਸੀ, ਡਿਸਟ੍ਰਿਕਟ ਅਟਾਰਨੀਜ਼ ਵੀ, ਰੀਟੇਲ ਸਟੋਰਸ ਵੀ, ਉਸ ਦੀ ਜਿਹੜੀ ਕੈਂਸਲੇਸ਼ਨ ਆਈ ਆ, ਇਹ ਹੁਣ ਇੱਕ ਵੱਡੀ ਜਿਹੜੀ ਤਰਥੱਲੀ ਆ ਉਹ ਇਸ ਦੇ ਵਿੱਚ ਮੱਚ ਰਹੀ ਹੈਗੀ ਆ। ਸੋ ਇੱਕ ਦਹਾਕਾ ਪੁਰਾਣਾ ਪ੍ਰੋਪ 47 ਆ ਜਿਸ ਨੇ ਨਾਨ ਵਾਇਲੈਂਟ ਫੈਲਨੀਜ਼ ਨੂੰ ਮਿਸਡਿਮੀਨਰਸ ਦੇ ਵਿੱਚ ਜਦੋਂ ਤਬਦੀਲ ਕੀਤਾ ਤੇ ਉਸ ਦੇ ਨਾਲ ਲੋਕਾਂ ਦੇ ਵਿੱਚ ਚੋਰੀ ਦੀ ਜਿਹੜੀ ਭਾਵਨਾ ਆ ਉਹ ਕਹਿ ਸਕਦੇ ਵਧੀ ਆ ਜਾਂ ਕ੍ਰਾਈਮ ਉਸ ਤੋਂ ਬਾਅਦ ਚ ਵਿੱਚ ਵਧਿਆ ਆ। ਜਿਹੜੇ ਚੋਰ ਉਚੱਕੇ ਆ ਉਹ ਬਾਹਰ ਆ ਜਾਂਦੇ ਆ ਤੇ ਉਹਨਾਂ ਨੇ ਜਿਹੜਾ ਉਹ ਗਾਹ ਬਹੁਤ ਪਾਇਆ ਹੈਗਾ ਆ। ਸੋ ਹੁਣ ਨਿਊਸਮ ਹੁਣਾਂ ਨੇ ਜਿਹੜੀ ਉਹਦੀ ਕੈਂਸਲੇਸ਼ਨ ਜਿਹੜੀ ਕਰਨ ਤੋਂ ਬਾਅਦ ਚ ਇਹ ਹੁਣ ਇੱਕ ਵੱਡੀ ਜਿਹੜੀ ਇਸ ਟਾਈਮ ਚੇਂਜ ਆ ਉਹ ਸਾਹਮਣੇ ਆਈ ਆ। ਇਸ ਮੈਜਰ ਨੂੰ ਗਵਰਨਰ ਨੇ ਪਹਿਲਾਂ ਜਿਹੜਾ ਉਹ ਬੈਕ ਕੀਤਾ ਸੀ, ਲੈਜਿਸਲੇਟਿਵ ਲੀਡਰਸ ਨੇ ਵੀ ਜਿਹੜਾ ਉਹ ਬੈਕ ਕੀਤਾ ਸੀ। ਕਹਿੰਦੇ ਵੀ ਕਈ ਦਿਨ ਹੈਗਲਿੰਗ ਕਰਦੇ ਹੋਏ ਜਿਹੜੇ ਉਹ ਲੰਘੇ ਆ ਅਲਟਰਨੇਟ ਮੈਜਰ ਦੇ ਲਈ।
ਜਿਹੜਾ ਕਹਿੰਦੇ ਵੀ ਸੰਡੇ ਨਾਈਟ ਲੈਜਿਸਲੇਸ਼ਨ ਦੇ ਵਿੱਚ ਫਾਰਮਲਾਈਜ਼ ਕੀਤਾ ਗਿਆ ਸੀਗਾ, ਜਿਹੜਾ ਕੱਟ ਆਫ ਸੀਗਾ ਡੇਟ ਮੈਜਰ ਡਰਾਫਟ ਕਰਨ ਦੇ ਲਈ ਉਸ ਨਵੰਬਰ ਵਾਲੇ ਬੈਲਟ ਤੋਂ ਜਿਹੜਾ ਉਹ ਬਾਅਦ ਦੇ ਵਿੱਚ। ਪਰ ਹੁਣ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਉਹ ਜਿਹੜਾ ਮੈਜਰ ਆ, ਜਿਹੜਾ ਡੈਮੋਕ੍ਰੇਟਸ ਲਿਆਉਣਾ ਚਾਹੁੰਦੇ ਸੀ, ਉਸ ਨੂੰ ਉਹਨਾਂ ਨੇ ਪੁੱਲ ਬੈਕ ਕਰ ਰਿਹਾ। ਹੁਣ ਬੈਲਟ ਦੇ ਉੱਤੇ ਜਿਹੜਾ ਰਿਫਾਰਮ ਵਾਲਾ ਆ, ਪ੍ਰੋਪ 47 ਰਿਫਾਰਮ ਵਾਲਾ ਆ, ਉਹੀ ਆਪਾਂ ਨੂੰ ਦਿਖੇਗਾ।
ਜੀ, ਪਿਛਲੇ ਦਿਨਾਂ 'ਚ ਆਪਾਂ ਦੇਖਿਆ ਸੀ ਵੀ ਕਿਸ ਤਰ੍ਹਾਂ, ਕੱਲਾ ਇਹ ਨਹੀਂ, ਆਪਾਂ ਉਹ ਗੱਲ ਨਹੀਂ ਕਰ ਰਹੇ ਹੈਗੇ ਵੀ ਜੀ ਇੱਕ ਸਟੋਰ 'ਚ ਗਏ, ਇੱਕ ਜਣੇ ਦੋ ਜਣੇ ਗਏ, ਲੁੱਟ ਕੇ ਚਲ ਗਏ। ਆ ਪਿਛਲੇ ਦਿਨਾਂ ਦੇ ਵਿੱਚ ਫਰੀਮੌਂਟ 'ਚ ਭਿੰਡੀ ਜੁਐਲਰ 17 ਬੰਦੇ ਆਏ, 15 ਤੋਂ 17, 5 ਮਿੰਟਾਂ 'ਚ ਜਿਹੜਾ ਸਮਾਨ ਸਾਰਾ ਚੱਕ ਕੇ ਲੈ ਗਏ। ਇਸੇ ਤਰ੍ਹਾਂ ਕੋਪਰਟੀਨੋ ਦੇ ਵਿੱਚ ਬਹੁਤ ਹੀ ਮਸ਼ਹੂਰ ਜਿਹੜੇ ਜੁਐਲਰ ਸੀ, ਉਹਨਾਂ ਨੂੰ 2 ਮਿੰਟਾਂ 'ਚ, 3 ਮਿੰਟਾਂ 'ਚ 17 ਜਣੇ ਆਏ, ਗੰਨਾਂ ਦੇ ਨਾਲ ਲੁੱਟ ਕੇ ਲੈ ਗਏ। ਸੋ ਇਹ ਥਰਡ ਵਰਲਡ ਕੰਟਰੀ ਲੱਗਦੀ ਹੈਗੀ ਆ। ਸੋ ਇਹ ਕਿਸ ਤਰ੍ਹਾਂ ਜਿਹੜੀ ਆ ਫੈਡਰਲ ਲੈਵਲ ਤੇ ਜਾ ਕੇ ਇੰਪਰੂਵ ਹੋਊਗੀ, ਇਹ ਤਾਂ ਵੀ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਕਿੱਦਾਂ ਦੇ ਲੀਡਰ ਆਪਾਂ ਜਿਹੜੇ ਚੁਣਦੇ ਹੈਗੇ ਆ।